Three, two, one.
Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ। ਮੰਮਾ ਜੀ ਕੱਲ ਭਾਜੀ ਵਿੱਚ ਆਪਣੀ ਦਸਤਾਰ ਬੰਨ੍ਹਦੇ ਪਏ।
ਤਿਆਰ ਹੋ ਗਿਆ, ਮੈਂ ਵੀ ਤਿਆਰ ਹੋ ਗਈ ਹਾਂ, ਸਾਡੀ ਲਾਡੋ ਵੀ ਤਿਆਰ ਹੋ ਗਈ। ਅਸੀਂ ਸਕੂਟਰੀ ਤੇ ਚੱਲੇ ਹਾਂ ਆਪਣੀ ਤੇ, ਸਾਨੂੰ ਕੋਈ ਲੈ ਕੇ ਨਹੀਂ ਜਾਂਦਾ ਕਿਉਂਕਿ ਘਰ ਦੀ ਬਿਜ਼ੀ ਬਹੁਤ ਆ। ਬਲਜੀਤ ਦਾ ਪਸ਼ੂਆਂ ਦਾ ਕੰਮ ਹੁੰਦਾ ਆ, ਮੰਮੀ ਉੱਦਾਂ ਨਹੀਂ ਸਾਡੀ ਜਾ ਕੇ ਖੁਸ਼ ਪੁੱਤ। ਫਿਰ ਅਸੀਂ ਚੱਲੇ ਹਾਂ, ਆਦੇ ਦਸ ਦਸਤਾਨੇ ਵੀ ਰੱਖ ਲਏ ਆ, ਠੰਡ ਆ। ਤਾਂ ਹੁਣ ਅਸੀਂ ਸ਼ਹੀਦਾਂ ਉੱਥੇ ਅੱਜ ਪ੍ਰੋਗਰਾਮ ਆ, ਸਾਢੇ ਤਿੰਨ ਸੌ ਸਾਲਾਂ ਗੁਰੂ ਤੇਗ ਬਹਾਦਰ ਜੀ ਦਾ ਮਨਾਉਣਾ ਆ, ਤਾਂ ਕਰਕੇ ਨਾਲੇ ਮੈਂ ਕਿਹਾ ਬੱਚਿਆਂ ਨੂੰ ਅੱਜ ਛੁੱਟੀ ਕਰਵਾਈ ਆ, ਸੀਗੀ ਨਹੀਂ ਤਾਂ ਨਾਲੇ ਇਹਨਾਂ ਨੂੰ ਹਰਨੂਰ ਇਹਨੇ ਤਾਂ ਉੱਦਾਂ ਲੈ ਲਿਆ ਸੀ ਬੂਟ ਜੁੱਤੀ, ਮੈਂ ਵੀ ਆਹ ਲਈ ਸੀਗੀ, ਤਾਂ ਹਰਨੂਰ ਦੇ ਨਾਪ ਦੇ ਮਿਲੇ ਨਹੀਂ ਸੀ। ਅੱਜ ਇਹਨੂੰ ਬੂਟ ਵੀ ਲੈ ਕੇ ਦੇਣੇ ਆ ਸਕੂਲ ਵਾਲੇ, ਇਹਦੇ ਟੁੱਟ ਚੱਲੇ ਆ ਪਿਛਲੇ ਸਾਲ ਵਾਲੇ, ਛੋਟੇ ਹੋ ਗਏ ਹਨਾ, ਥੋੜ੍ਹੇ ਜਿਹੇ ਘਸ ਜਿਹੇ ਗਏ ਆ। ਤਾਂ ਫਿਰ ਹੁਣ ਅਸੀਂ ਉੱਥੇ ਨੂੰ ਜਾਣਾ ਆ, ਨਾਲੇ ਆਪਣਾ ਮਾੜਾ ਜਿਹਾ ਕੰਮ ਆ ਮੇਰਾ, ਜੋਬ ਕਰਨ ਲੱਗੇ ਆ ਅਸੀਂ ਹੁਣ।
ਵਾਲੀ ਕਲੋਥ।
ਤਾਂ ਇਹ ਥੋੜ੍ਹਾ ਜਿਹਾ ਕੰਮ ਆ ਸਾਨੂੰ ਉੱਥੇ ਕਚਹਿਰੀਆਂ, ਉਹ ਕਰਨਾ ਆ, ਇਸ ਕਰਕੇ ਅੱਜ ਦੋ ਕੰਮ ਕੱਢਣੇ ਆ। ਹਾਂ, ਫਿਰ ਬੱਚੇ ਵੀ ਨਾਲ ਹੀ ਆ, ਇਹਦੀ ਵੀ ਛੁੱਟੀ ਕਰਾਈ, ਉਹਦੀ ਵੀ। ਹੁਣ ਅਸੀਂ ਉੱਥੇ ਚੱਲੇ, ਰਾਹ 'ਚ ਵੀ ਤੁਹਾਨੂੰ ਦੇਖਦੇ ਹਾਂ, ਦਿਖਾਉਂਦੇ ਹਾਂ। ਸਾਡੇ ਤੋਂ ਧੁੰਦ ਧੁੰਦ ਤਾਂ ਨਹੀਂ ਪਈ ਉਹ ਅੱਜ ਨਾ, ਉਹ ਤਾਂ ਠੰਡਾ। ਉਹਦੇ ਹਰਨੂਰ ਆਪਣਾ ਕੀ ਬੰਦਾ ਸਾਫ ਆ ਕੀ ਦਮਾਲਾ। ਮੈਂ ਟੋਪੀ ਲੈ ਲਵਾਂ ਕਿ ਤੂੰ ਚਲਾਉਣੀ ਆ ਸਕੂਟਰੀ ਹੈ? ਵੇ ਉਹ ਇੱਥੋਂ ਬਾੜੀਆਂ ਤੱਕ ਤੂੰ ਚਲਾ ਲਾ, ਫਿਰ ਗਾਹਾਂ ਤੋਂ ਮੈਂ ਚਲਾ ਲੂੰਗੀ ਨਾ। ਮੈਂ ਫਿਰ ਆਹ ਸਟਾਲ ਰਹਿਣ ਦਿੰਦੀ ਆ, ਲੈ ਕੇ ਜਾਣਾ। ਆਹ ਮੈਨੂੰ ਮੰਮੀ ਨੇ ਪਿਛਲੇ ਸਾਲ ਗਾਈ ਤੇ ਸਟਾਲ ਲਿਆ ਕੇ ਦਿੱਤਾ ਸੀ, ਦੇਖੋ ਸੱਸ ਮੇਰੀ ਨੇ,
ਅਤੇ ਸਾਸੂ ਮਾਂ ਕਹਿੰਦੇ ਆ।
ਮੰਮੀ ਆ ਮੇਰੀ, ਸੱਸ ਨਹੀਂ ਮੰਮੀ ਆ।
ਸਾਸੂ ਮਾਂ।
ਆ ਦੇਖ ਲਓ, ਮੇਰੇ ਬਿਨਾਂ ਕਹੇ ਤੇ ਆਪਣੀ ਪਸੰਦ ਆ ਮੰਮੀ ਨੇ ਲਿਆ ਦਿੱਤਾ। ਉਹਦਾ ਹਲਕਾ ਜਿਹਾ ਆ, ਸ਼ਾਲ ਵੀ ਆ ਮੋਟੇ। ਆਹ ਦਸਤਾਨੇ ਮੇਰੇ ਘਰ ਵਾਲੇ ਨੇ ਲੈ ਕੇ ਦਿੱਤੇ ਸੀ, ਆਹ ਬਲਜੀਤ ਨੇ ਲੈ ਕੇ ਦਿੱਤੇ ਸੀ, ਕਹਿੰਦਾ ਮੇਰੇ ਤੇਰੇ ਹੱਥ ਉਹ ਨੀਲੇ ਫਿਰ ਰਹਿੰਦੇ।
ਇਹ ਬੀਬੀ ਦੀ ਪਸੰਦ ਆ। ਗਾਇਸ ਦੇਖੋ, ਭਾਜੀ ਤੇ ਦੋਨਾਂ ਵਾਲੀ ਦਸਤਾਨੇ, ਮੈਂ ਖਾਲੀ।
ਅਸੀਂ ਵੀ ਐਕਟਿਵਾ ਚਲਾਉਣੀ ਆ ਨਾ, ਤਾਂ ਕਰਕੇ।
ਅਰੇ ਨੇਲ ਪਾਲਿਸ਼।
ਆਹ ਮੇਰਾ ਸੂਟ
ਫਾਈਨਲ ਲੁੱਕ ਮੰਮਾ ਦੀ।
ਫਾਈਨਲ ਲੋਕੀ ਦੋ ਸਾਲ ਹੋ ਗਏ, ਪੁਰਾਣਾ ਹੋ ਗਿਆ ਹੁਣ ਤਾਂ ਹਨਾ। ਇਹ ਪਾ ਕੇ ਜਾਂਦੀ ਰਹੀ ਹੁਣ ਮੈਂ ਕੰਮ ਤੇ ਵੀ ਉੱਥੇ। ਹਰਨੂਰ ਦੀ ਮੰਮੀ ਤੁਰਿਆਂ ਦੀ ਹਾਲਤ ਦੇਖੋ। ਆਹ ਮੈਂ ਵੀ ਟੋਪੀ ਲੈ ਲਈ ਆ, ਠੰਡ ਆ ਸਕੂਟਰੀ ਤੇ ਪੌਣੇ ਕੁ ਨੌ ਦਾ ਟਾਈਮ ਆ ਉੱਦਾਂ। ਆਹ ਦੇਖੋ ਤਾਂ ਅੱਖਾਂ ਤੇ ਖੋਪੇ ਜਿਹੇ ਵੀ ਚਾੜਦੇ ਐਨਕਾਂ। ਅਸੀਂ ਜਾਂਦੇ ਪਏ ਹਾਂ ਤਿੰਨੇ ਜਣੇ। ਚਲੋ ਮਾਲਕ ਨੂੰ ਚੱਲੀਏ, ਤੁਹਾਨੂੰ ਵੀ ਲੈ ਚੱਲਦੇ ਹਾਂ ਸਾਰੇ। ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਗੁਰਦੁਆਰਾ ਸਾਹਿਬ ਦੇਖੋ ਕਿੰਨਾ ਸੋਹਣਾ ਸਜਾਇਆ ਆ, ਕਿੰਨੀ ਸੰਗਤ ਆ, ਰਸ਼ ਵੀ ਬਹੁਤ ਹੋਣਾ ਆ। ਵਾਹਿਗੁਰੂ ਸਾਰਿਆਂ ਨੂੰ ਰੱਖਾ ਬਚਾਵੇ।
ਅਸੀਂ ਵੀ ਚੱਲੇ। ਅਸੀਂ ਘਰੋਂ ਤਾਂ ਹੀ ਛੇਤੀ ਚੱਲ ਜਾਈਦਾ, ਫਿਰ ਲਾਈਨਾਂ ਦੇ ਵਿੱਚ ਬਹੁਤ ਲੱਗ ਹੁੰਦਾ ਆ। ਉੱਥੇ ਦਸ ਗਿਆਰਾਂ ਵਜੇ ਬਹੁਤ ਰਸ਼ ਪੈਂਦਾ। ਪਹਿਲਾਂ ਅਸੀਂ ਇੱਧਰ ਨੂੰ ਆਪਣੇ ਕੰਮ ਜਾਣਾ ਆ, ਤਾਂ ਫੇਰ ਉੱਧਰ ਨੂੰ ਜਾਣਾ, ਤੇ ਨਾਲੇ ਉਦੋਂ ਤੱਕ ਦੂਜਾ ਹੋ ਜਾਣਾ ਆ। ਸੰਗਤ ਕਾਫੀ ਆਉਣ ਲੱਗ ਗਈ। ਨੂਰ ਨੇ ਦੇਖੋ ਕਿੱਦਾਂ ਕਰ ਲਿਆ ਆ। ਚਲੋ ਠੀਕ। ਹਰੇ ਭਰੇ ਖੇਤ ਦੇਖੋ। ਇਹ ਹਿਲਾ ਨਾ ਦੇ, ਫੋਨ ਨਾ ਡਿੱਗ ਪਵੇ ਮੇਰਾ। ਆ ਦੇਖੋ ਕਿੰਨਾ ਸੋਹਣਾ ਵਿਊ ਖੇਤਾਂ ਦਾ ਮਾਰਨਿੰਗ ਟਾਈਮ। ਇੱਧਰ ਵੀ ਨਾ ਮਟਰ ਮੁਟਰ ਦਾ ਬੀਜੀ ਉਹ ਨਹੀਂ ਆਦੇ ਹਰਾ ਅਸੀਂ ਆ ਨਿੱਕੇ ਨਿੱਕੇ ਨਿਆਣੇ ਖੇਡਣ ਲੱਗੇ।
ਆਲੂ ਮਟਰ। ਕਾਲੇ ਕੱਟ ਹੋ ਗਿਆ।
ਸੋਹਣਾ ਵਿਊ ਆ ਖੇਤਾਂ ਦਾ। ਆ ਦੇ ਆ ਮਟਰ ਆ ਨਾ, ਤੋੜ ਲਈਏ ਥੋੜੇ ਜਿਹੇ ਕਿੱਲੋ ਕੁ।
ਦੇਖੋ ਬਾਬਾ, ਉਹ ਵੀ ਦੇਖਣੇ ਪਹਾੜ।
ਮਟਰ ਮਹਿੰਗੇ ਆ ਹੁਣ।
ਬਾਬਾ, ਪਹਾੜ ਵੀ ਦੇਖਣੇ।
ਆਲੂ ਮਟਰ ਇਕੱਠੀ ਸਬਜ਼ੀ ਬਣ ਜਾਣੀ।
ਉਹ ਵੀ ਜੀ। ਹਾਂ, ਪਹਾੜ ਦੇ ਪਹਿਲਾਂ।
ਬਸ ਭਰਾਵਾ ਹੌਲੀ,
ਆ ਖਾਲੀ ਤਾਂ
ਠੰਡ ਆ ਸਵੇਰਾ ਸਵੇਰਾ ਕਰਕੇ।
ਤੈਂ ਤਾਂ ਬੋਲ ਬੈਠ ਗਏ ਆ।
ਆਹੋ, ਆਹ ਦੇ ਲੋ ਮਟਰ ਟੁੱਟਣ ਵੀ ਲੱਗ ਗਏ ਸਾਡੇ ਵੱਲੋਂ। ਪਰਸੋਂ ਚੌਥ ਦੇ ਸ਼ੁਰੂ ਆ ਮਟਰ ਟੁੱਟਣੇ। ਉਹ ਨਿਆਣੇ ਆ ਮੂਹਰੇ ਨੂੰ ਮਰਦੇ। ਆ ਦੇਖੋ ਨਿੱਕੇ ਨਿੱਕੇ ਨਿਆਣੇ ਨੰਗੇ ਪੈਰੀ। ਨੂਰ ਇੱਧਰ ਨੂੰ ਕਰ ਲਾ ਪੁੱਤ। ਆ ਦੇ ਨਿੱਕੇ ਨਿੱਕੇ ਨਿਆਣੇ ਨੰਗੇ ਪੈਰੀ ਮਟਰ ਦੇ ਉੱਤੇ। ਆਹ ਟੁੱਟ ਗਏ ਮੈਂ ਕਹਿੰਦੀ ਆ ਨਾ।
ਨਹੀਂ ਹੈਗੇ।
ਹੈਗੇ ਆ ਇੱਧਰ ਹਜੇ। ਆ ਹੁਣ ਮਟਰਾਂ ਦਾ ਜ਼ਿਆਦਾ ਰੱਛ ਪੈਣਾ ਨਾ। ਆਪਣੇ ਉੱਥੇ ਚੱਬੇ ਵਾਲਾ ਮੰਡੀ 'ਚ ਤਾਂ ਬਹੁਤ ਦੂਜਾ ਹੁੰਦਾ। ਪਹਾੜ ਕਿੱਥੇ ਆ? ਅਸੀਂ ਆਏ ਮੈਂ ਤੇ ਦੂਜਾ ਮਾਲਪੁਰੇ ਹੀ ਆ। ਆ ਸਾਡੇ ਵਾਲਾ ਪਰਾਲੀਆਂ ਨੀ ਜਿਹਨੂੰ ਝੋਨੇ ਦੀ ਪਤਾ ਨੀ ਕੀ ਕਹਿੰਦੇ ਆਹ ਦੇ ਗੁੱਜਰ ਭਾਈਚਾਰੇ ਨੇ ਏਦਾਂ ਬਣਾ ਲੈਂਦੇ ਆ ਕਿੱਡੇ ਕਿੱਡੇ ਉੱਚੇ। ਦੇਖੋ
ਜੌਬਸ ਪਹਿਲੀ ਆ ਗਈ।
ਅਸੀਂ ਵੇਟ ਕਰਦੇ ਪਏ।
ਕੋਈ ਨਹੀਂ ਆਇਆ।
ਕੋਈ ਨਹੀਂ, ਅਸੀਂ ਠੰਡ ਦੇ ਵਿੱਚ ਠਰ ਗਏ।
ਅਸੀਂ ਸ਼ਹੀਦਾਂ ਦੀ ਜਾਣਾ।
ਅਸੀਂ ਕਿਹਾ ਚੱਲ ਪਹਿਲਾਂ ਪਹਿਲਾਂ ਚੱਲ ਜਾਂਦੇ ਆ। ਲੇਟ ਨਹੀਂ ਉਹਦੇ ਆਉਣ ਲੱਗ ਗਈਆਂ ਗੱਡੀਆਂ ਮੈਡਮਾਂ ਦੀਆਂ।
ਭਾਂਡੇ ਦੇਖੀ ਜਾ ਤੂੰ।
ਅੱਜ ਅੱਜ ਲਾਓ ਦੇਖੋ।
ਪਹੁੰਚ ਗਏ।
ਸੰਗ ਪਾਣੀ ਜੋ ਨਰ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਸੁਖ ਸਨਿਓ ਕੰਚਨ ਮਾਟੀ ਮਾਨੈ, ਕੰਚਨ ਗੋਬਿੰਦ ਸਿਉ ਨਾਨਕ ਲੀਨ ਗਇਓ, ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜੋ ਨਰ ਦੁਖ। ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਦੇ ਬਚਨ ਹੁਣੇ ਸਰਵਣ ਕੀਤੇ ਆ। ਇਹ ਅਵਸਥਾ ਜੋ ਗੁਰੂ ਸਾਹਿਬਾਂ ਨੇ ਦੱਸੀ, ਏਕ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ। ਤੇ ਆਓ ਮਹਾਰਾਜ ਦੇ ਬਚਨ ਸਰਵਣ ਕਰੀਏ। ਆਦਮ ਕੇ ਸਾਕਾ ਜਿਨ ਕਾ ਪ੍ਰਭ ਤਾਕਾ, ਕੀਨੋ ਵਡੋ ਕਲੂ ਮੈਂ ਸਾਕਾ।
ਲੰਗਰ ਹਾਲ, ਲੰਗਰ ਛਕਣ ਲੱਗੇ। ਹਰਨੂਰ ਖਾਂਦਾ ਸੀ।
ਤੇ ਜਿੱਥੋਂ ਉਹ ਪੂਰਾ ਹੋਇਆ ਫਿਰ ਅਸੀਂ ਝੂਠੇ ਕਿਉਂ ਨਾ ਝੂਠੀਏ? ਜੇ ਸ਼ਹੀਦਾਂ ਨੇ ਸ਼ਹੀਦੀਆਂ ਪਾਈਆਂ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਹੈ ਹੀ ਪੂਰੇ ਸਨ, ਉਹਨਾਂ ਦਾ ਇਤਿਹਾਸ ਪੜ੍ਹ ਪਹੁੰਚ ਸਕਿਆ।
ਕੀ ਪੜ੍ਹਦੀ? ਹੁਕਮਨਾਮਾ ਸਾਹਿਬ।
ਬਾਬਾ ਕਬੀਰ ਜੀ ਕਹਿੰਦੇ ਫਿਰ ਚੌਥਾ ਹਿੱਸਾ ਹੀ ਜਪ ਲਿਆ ਕਰੋ। ਹੁਣ ਮੈਂ ਤੁਹਾਨੂੰ ਇੱਕ ਇੱਕ ਕਹਿੰਦੇ ਹਨ ਜੱਗ ਬੀਤੀ, ਇੱਕ ਕਹਿੰਦੇ ਨੇ ਹੱਡ ਬੀਤੀ। ਮੈਂ ਤੈਨੂੰ ਹੱਡ ਬੀਤੀ ਹੱਡ ਬੀਤੀ ਦਾ ਬਚਨ ਸੁਣਾਉਣ ਲੱਗਿਆ। ਮੈਨੂੰ ਕਈ ਬੱਚੇ ਮਿਲਦੇ ਨੇ ਇਮਤਿਹਾਨ ਦੇ ਟਾਈਮ ਵਿੱਚ, ਉਹ ਮੈਨੂੰ ਉਹਨਾਂ ਦੀ ਮਾਤਾ ਕਹਿੰਦੀ ਹੈ, ਬਾਬਾ ਜੀ ਇਸ ਬੱਚੇ ਨੇ ਤੁਹਾਡੇ ਨਾਲ ਬਚਨ ਕਰਨਾ ਕੋਈ। ਮੈਂ ਉਹਦੇ ਮੋਢੇ ਤੇ ਹੱਥ ਰੱਖ ਕੇ ਮੈਂ ਕਿਹਾ, ਬੇਟਾ ਕੀ ਬਚਨ ਕਰਨਾ? ਕਹਿੰਦਾ, ਬਾਬਾ ਜੀ ਮੈਨੂੰ ਅਸ਼ੀਰਵਾਦ ਦਿਓ, ਮੈਂ ਪਾਸ ਹੋ ਜਾਵਾਂ। ਮੈਂ ਕਿਹਾ, ਪੁੱਤਰ ਮੇਰੀ ਅਸ਼ੀਰਵਾਦ ਨਾਲ ਤੂੰ ਪਾਸ ਨਹੀਂ ਹੋ। ਪਾਸ ਹੋ ਗਿਆ, ਪਰ ਮੈਂ ਮਿਹਨਤ ਨਹੀਂ ਕੀਤੀ ਸਕੂਲ ਵਿੱਚ, ਮੈਂ ਬਚਨ ਨਹੀਂ ਮੰਨਿਆ, ਪਰ ਮੈਂ ਪਾਸ ਹੋ ਗਿਆ। ਫਿਰ ਮੈਂ ਬੇਟਾ ਗਾਹਾਂ ਵਾਸਤੇ ਇੰਜ ਨਾ ਕਰੀ, ਮਿਹਨਤ ਕਰਨੀ। ਸਾਧ ਸੰਗਤ ਜੀ, ਵਾਹਿਗੁਰੂ ਜਪਣ ਵਿੱਚ ਬੜੀ ਸ਼ਕਤੀ ਹੈ। ਜਿੰਨੇ ਤੁਸੀਂ ਬੈਠੇ ਹੋ, ਜਿੰਨਾ ਕੀ ਸਮਾਂ ਨਿਕਲੋ, ਨੇਮ ਬਣਾਇਓ, ਨੇਮ।
ਭਇਓ ਗੋਬਿੰਦ ਸਿੰਘ ਜੋ ਪਾਵੀ ਸੰਗ ਪਾਣੀ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਦੁਖ ਨਹੀਂ ਮਾਨੈ, ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਦੁਖ ਨਹੀਂ ਮਾਨੈ, ਦੁਖ ਨਹੀਂ ਮਾਨੈ, ਦੁਖ ਨਹੀਂ ਮਾਨੈ, ਦੁਖ ਨਹੀਂ ਮਾਨੈ।
ਸਤਿਕਾਰਯੋਗ ਭਾਈ ਸਾਹਿਬ ਭਾਈ ਸੱਜਣ ਸਿੰਘ ਜੀ, ਸਾਬਕਾ ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ।
ਉਹਦੇ ਬਾਅਦ
ਸਾਡੀ ਮਜਬੂਰੀ ਹੈ, ਇਸ ਸਥਾਨ ਦੇ ਉੱਤੇ ਹਰ ਇੱਕ ਮੰਗਲਵਾਰ ਨੂੰ ਤੇ ਬਾਕੀ ਤਿੰਨ ਮੰਗਲਵਾਰ ਵੀ ਦੀਵਾਨ ਸਜਦੇ, ਪਰ ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਰੂਲ ਹੈ ਕਿ ਤਿੰਨ ਵਜੇ ਦੀਵਾਨ ਦੀ ਪੂਰੀ ਸਮਾਪਤੀ ਕਰ ਦਿੱਤੀ ਜਾਂਦੀ ਹੈ।
ਕਿੰਨੇ ਘੁੰਮਦੇ ਬਾਜ ਨਾ ਉੱਧਰ ਵੀ ਆ, ਉੱਥੇ ਦਿਸਦੇ ਨੀ। ਵਾਹਿਗੁਰੂ।
ਇਸ ਵਾਸਤੇ ਅਸੀਂ ਤਿੰਨ ਤੋਂ ਸਵਾ ਤਿੰਨ ਕੀ ਤਿੰਨ ਵੱਜ ਕੇ ਦਸ ਮਿੰਟ ਵੀ ਨਹੀਂ ਕਰ ਸਕਦੇ, ਅਸੀਂ ਗਾਂਹ ਨੂੰ ਨਹੀਂ ਵਾ ਸਕਦੇ ਜੇ ਖੁੱਲ੍ਹਾ।
ਪਹੁੰਚ ਗਏ। ਕਰ ਲੈ ਉੱਥੋਂ ਦੁਕਾਨ ਤੋਂ ਲੈ ਲਈ ਕਲੱਚ ਬੈਗ ਦੇ। ਕੀ ਲੈਣਾ ਨੂੰ? ਉਹ ਜਰਾਬਾਂ ਇੱਥੋਂ ਲੈਣੀਆਂ, ਜਿੱਥੋਂ ਮਰਜ਼ੀ ਲਓ। ਇਹ ਬੂਟ ਤੂੰ ਲਏ ਲੈ ਲੈ, ਡੱਬੇ ਪੈਕ ਵੀ ਕਰਤਾ ਉਹਦੇ। ਆਹੋ, ਆਹ ਵਾਲੇ ਬੂਟ ਲਏ ਹਰਨੂਰ ਨੇ। ਹਾਂ, ਮੈਂ ਸ਼ੀਸ਼ੇ ਦੇ ਵਿੱਚ ਬੈਠੀ।
ਅਮਾ ਚਲਾਉਣੀ ਕਿੱਦਾਂ?
ਅਸੀਂ ਰੋੜ ਕੇ ਲੈ ਜਾਣੀ। ਮਾਲਪੁਰ ਦਾ ਰਸ਼ ਚੈੱਕ ਕਰ। ਉਹਦੇ ਉਹਦੇ ਸਾਈਕਲ ਵਾਲਾ ਮੂਹਰੇ ਆਉਂਦਾ। ਉਹਦੇ ਦੁਕਾਨ ਦਿਖਾ, ਦੁਕਾਨ ਤਿੰਨਾਂ ਨਹੀਂ।
ਬਹੁਤ ਅੱਛਾ, ਚਲੋ ਚੱਲੀਏ ਹੁਣ। ਇੱਥੋਂ ਲਿਆ ਆਪਾਂ ਬਾਂਸਲ ਬੂਟ ਹਾਊਸ।
ਬਾਕੀ ਹਲੀ ਕੋਲੀ ਕੋਈ ਛੁੱਟੀ ਲੈ ਲੈ।
ਕੀ ਹੋਇਆ?
ਚਲੋ ਤੂੰ ਆ ਡਿੱਗੀ ਚ ਵੀ।
ਚਲੋ ਚਲੇ ਜਾਓ, ਥੱਕ ਗਏ।
ਹੋਰ ਤੂੰ ਥੱਕ ਗਿਆ ਕਿਤੇ, ਤਾਂ ਹੀ ਕੀਤੀ ਆ।
ਚੱਲਦੇ ਹਾਂ ਮੰਮਾ ਜੀ ਕੋਲ। ਕੀ ਕਰਦੇ ਭਾਜੀ?
ਆ ਬ੍ਰੈਡ ਟੋਸਟ ਦੇ ਕੇ ਦੂਜਾ ਕਰ ਲੇਗਾ, ਮਾਸਟਰ ਸ਼ੈਫ ਬਣਿਆ ਆ। ਰੂ ਲਿਆ ਫੜਾ, ਮੈਂ ਲਾ ਦੇਵਾਂ ਪੁੱਤ।
ਇੱਥੇ ਤਵਾ ਰੱਖਿਆ ਆ।
ਇਹ ਚਾਹ ਦੇ ਨਾਲ ਕਹਿੰਦੇ ਬ੍ਰੈਡ ਖਾਣਾ ਬਹੁਤ ਹੈ ਨਾ ਇੰਨਾ
ਮੈਂ ਕਰਦਾ, ਛੱਡੋ, ਭਰ ਦੋ ਆ ਲੈ ਪੀ।
ਬਸ ਆਹੀ ਵਾਲਾ ਚਮਚਾ ਹੈਗਾ, ਲਾ ਲਾ, ਲੈ ਫੜ। ਇਹ ਮੁੱਕੀ ਹੋਈ ਸੀ ਅੱਜ, ਹੁਣ ਮਾਲਕ ਨੂੰ ਲੈ ਕੇ ਆਂਦੀ ਆ।
ਮਿਓਨੀ।
ਮਿਓਨੀਜ਼ ਉਹ ਮਿਲੀ ਨਹੀਂ, ਪੀਨਟ ਬਟਰ ਵਾਲੀ ਹੈ ਨਾ।
ਉਹ ਮਿਲੀ ਨਹੀਂ। ਪਹਿਲਾਂ ਸਟਾਕ ਕੱਲ੍ਹ ਨੂੰ ਆਉਣਾ।
ਹੂੰ ਅਸੀਂ ਕੱਲ੍ਹ ਨੂੰ ਜਾ ਨਹੀਂ ਸਕਦੇ, ਅਸੀਂ ਬਿਜ਼ੀ ਬਹੁਤ ਹਾਂ ਕੱਲ੍ਹ ਨੂੰ।
ਅਸੀਂ ਬੀਜ਼ੀ ਬੰਦੇ।
ਅਸੀਂ ਬਿਜ਼ੀ ਬੰਦੇ ਹਾਂ। ਹੁਣ ਹਜੇ ਮੈਂ ਗਾਜਰਾਂ ਛਿੱਲਣੀਆਂ, ਕੱਟਣੀਆਂ, ਬਣਾਉਣੀਆਂ। ਕੱਲ੍ਹ ਸਾਗ ਬਣਾਇਆ ਨਿਆਣਿਆਂ ਨੂੰ, ਹੁਣ ਸਾਗ ਕੱਲ੍ਹ ਨੂੰ ਲੈ ਕੇ ਨਹੀਂ ਜਾਣਾ ਕਹਿੰਦੇ ਸਕੂਲੇ, ਤਾਂ ਗਾਜਰਾਂ ਦੀ ਸਬਜ਼ੀ ਲੈ ਕੇ ਜਾਣੀ।
ਮੰਮਾ, ਥੋੜੇ ਇੱਧਰ ਹੀ ਲਾ ਦਿਓ।
ਲਾ ਦੇਣੇ ਮੈਂ ਸਾਰੇ ਪਾਸੇ ਆਲੂ।
ਬਹੁਤ ਆ ਨਾ ਇੰਨੀ ਮਿਓਨੀ?
ਬਹੁਤ ਆ, ਬਹੁਤ ਆ, ਬਹੁਤ ਆ, ਕਰ ਦੋ ਬੰਦ।
ਬਹੁਤ ਆ।